ਕਾਂਗਰਸ ਪਾਰਟੀ ਦੇ ਵਿਧਾਇਕ ਤੇ ਸੀਨੀਅਰ ਆਗੂ ਸੁਨੀਲ ਕੁਮਾਰ Jakhar ਨੇ ਅਕਾਲੀ ਵਿਧਾਇਕਾਂ ਨੂੰ ਉੱਲੂ ਦੱਸਿਆ। ਫਤਿਹਗੜ੍ਹ ਚੂੜੀਆਂ ਵਿੱਚ ਲੋਕਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਸੁਨੀਲ ਕੁਮਾਰ Jakhar ਨੇ ਅਕਾਲੀ ਦਲ ਲਈ ਸਖਤ ਰੁਖ ਅਖਤਿਆਰ ਕਰਦੇ ਹੋਏ ਆਖਿਆ ਕਿ ਅਕਾਲੀਆਂ ਨੇ ਕਈ ਉੱਲੂ ਦੇ ਪੱਠੇ ਛੱਡੇ ਹੋਏ ਨੇ, ਜੋ ਪੰਜਾਬ ਦੇ ਲੋਕਾਂ ਨੂੰ ਤੰਗ ਕਰ ਰਹੇ ਨੇ। Jakhar ਦੇ ਵਿਵਾਦਤ ਬੋਲ ਇੱਥੇ ਹੀ ਨਹੀਂ ਰੁਕੇ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਅਜਿਹੇ ਅਕਾਲੀ ਆਗੂਆਂ ਨੂੰ ਠੀਕ ਕੀਤਾ ਜਾਵੇਗਾ। Jakhar ਦੇ ਬੋਲ ਮਰਿਆਦਾ ਉਸ ਵੇਲੇ ਹੋਰ ਟੱਪ ਗਏ ਜਦੋਂ ਉਹਨਾਂ ਅਕਾਲੀ ਦਲ ਦੇ ਹਲਕਾ ਇੰਚਾਰਜਾਂ ਨੂੰ ਹਲਕੇ ਇੰਚਾਰਜ ਦੱਸਿਆ। ਕਾਂਗਰਸ ਦੀ ਜਨਸੰਪਰਕ ਰੈਲੀ ਵੇਲੇ Jakhar ਤੇ ਹੋਰ ਕਾਂਗਰਸੀ ਫਤਿਹਗੜ੍ਹ ਚੂੜੀਆਂ ਪਹੁੰਚੇ ਹੋਏ ਸਨ।
ਕਹਿੰਦੇ ਜੀ, ਆਹ ਤਾਂ ਜਿਹੜਾ ਪੰਜ ਹਜ਼ਾਰ ਵਾਲਾ, ਆਹ ਤਾਂ ਹੈ ਉੱਲੂ, ਤੇ ਆਹ ਜਿਹੜਾ ਪੰਜਾਹ ਹਜ਼ਾਰ ਵਾਲਾ ਉੱਲੂ ਦਾ ਪੱਠਾ। ਆਹ ਜਿਹੜੇ ਇਸ ਹਕੂਮਤ ਦੇ ਵਿੱਚ ਇੱਕ ਨਹੀਂ ਐਮਐਲਏ ਬਣਾਇਆ, ਇੱਕ ਜਿਹੜੇ ਐਮਐਲਏ ਹਰਾ ਕੇ ਉਹ ਬਣ ਗਏ ਹਲਕੇ ਇੰਚਾਰਜ। ਉਹਨਾਂ ਹਲਕੇ ਇੰਚਾਰਜਾਂ ਨੇ ਜਾਂ ਅਕਾਲੀ ਜਿਹੜੇ ਹੈਗੇ ਐਮਐਲਏ, ਉਹਨਾਂ ਨੇ ਥਾਂ ਥਾਂ ਇਸ ਕਿਸਮ ਦੇ ਆਪਣੇ ਕਰਿੰਦੇ ਉੱਲੂ ਕੇ ਪੱਠੇ ਬਣਾ ਬਣਾ ਕੇ ਛੱਡ ਰੱਖੇ ਹੈ, ਜਿਹੜੇ ਲੋਕਾਂ ਨੂੰ ਲੁੱਟ ਰਹੇ।